ਮੀਂਹ ਪਏ ਦਾ ਨਾ ਕੋਈ ਅਸਰ ਨਹੀਂ ਹੋਇਆ ਵੀ, ਗਰਮੀ ਓਨੀ ਦੀ ਓਨੀ ਆ, ਕਿਤੇ ਮਾਸਾ ਗਰਮੀ ਨੀ ਗੀ ਘਟੀ। ਇੱਕ ਤੇ ਆ ਰੋਟੀਆਂ ਖਾਣ ਨੂੰ ਤੇ ਜਿਹੜਾ ਜੀ ਕਰਦਾ ਕਰਦਾ ਵਾ, ਪਕਾਉਣ ਨੂੰ ਮਾਸਾ ਨਹੀਂ ਕਰਦਾ ਵੀ, ਪਰ ਢਿੱਡ ਭਰਨ ਨੂੰ ਪਕਾਉਣੀਆਂ ਤੇ ਪੈਂਦੀਆਂ ਹੀ ਆ। ਰੋਟੀਆਂ ਲਾਹ ਕੇ ਅਜੇ ਕਈ ਕੰਮ ਕਰਨੇ ਆ। ਇੱਕ ਆ ਮਹਾਰਾਜਾ ਵਾ, ਅੱਧਾ ਦਿਨ ਹੋ ਗਿਆ ਵਾ ਤੇ ਅਜੇ ਤੱਕ ਸੁੱਤਾ ਵਾ। ਵਾਹਵਾ ਰੂਪ ਇੱਥੇ ਹੁੰਦੀ ਸੀਗੀ, ਇਸ ਵੇਲੇ ਨੂੰ ਮੇਰੇ ਨਾਲ ਕਈ ਕੰਮ ਕਰਾ ਦਿੰਦੀ ਹੁੰਦੀ ਸੀ ਨਿੱਕਾ ਨਿੱਕੇ, ਕਦੀ ਭਾਂਡੇ ਇਕੱਠੇ ਕਰ, ਕਦੀ ਧੋ ਕੱਪੜੇ ਜੜਾ, ਬਿਸਤਰੇ ਚੁੱਕ, ਹੋਰ ਨੀ ਹੋਰ, ਕਦੀ ਕਦੀ ਝਾੜੂ ਵੀ ਲਾ ਦਿੰਦੀ ਹੁੰਦੀ ਸੀਗੀ। ਇਹ ਲਾਟ ਸਾਹਿਬ ਨੇ ਅੱਧੇ ਦਿਨ ਉੱਠਣਾ ਹੀ ਆ ਤੇ ਕਰਾਉਣਾ ਇਹਨੇ ਮੇਰੇ ਨਾਲ ਖਰੇ ਕੀ ਆ। ਹਾਏ ਰੱਬਾ, ਗਰਮੀ ਨਾ ਬੁਰੇ ਹੀ ਹਾਲ ਹੋ ਗਏ। ਰੋਟੀਆਂ ਤੇ ਗਈਆਂ ਵਾ ਲੱਥ। ਬੱਲੇ ਬੱਲੇ, ਇੰਨੀ ਗਰਮੀ। ਆਂਦੇ ਤੇ ਹੈਗੇ ਮੀਂਹ ਮੀਂਹ, ਪਰ ਮੀਂਹ ਦਾ ਕੋਈ ਅਸਰ ਨਹੀਂ ਹੈਗਾ। ਗਰਮੀ ਪੂਰੀ ਸਿਖਰਾਂ ਤੇ ਹੀ ਆ। ਪਹਿਲਾਂ ਤੇ ਆ ਮੁੰਡੇ ਨੂੰ ਠਾਲਾਂ ਹਾਂ, ਇਹਨੂੰ ਆਖਾਂ ਵੀ ਤੇਰੇ ਭਾਰਾ ਦਿਨ ਹੀ ਨਹੀਂ ਚੜਿਆ ਵੀ, ਜੱਟਾਂ ਦੇ ਪੁੱਤ ਤੇ ਕਿਤੇ ਇਸ ਵੇਲੇ ਤੱਕ ਸੌਂਦੇ ਆ। ਇਹਨੂੰ ਕੋਈ ਹੈ ਹੀ ਨੀ ਗੀ। ਕਿਆ ਕਵਾਂ ਵੀ ਮੈਂ ਹੁਣ ਇਹਨੂੰ, ਦੱਸ ਕੀ, ਪਹਿਲਾਂ ਵਿਗਾੜਿਆ ਵੀ ਮੈਂ ਆਪ ਹੀ ਆ। ਇਹਦੀ ਫੈਂਟ ਪਹਿਲਾਂ ਕਰਦੀ ਆ, ਅੱਧੇ ਦਿਨ ਤਾਈਂ ਸੁੱਤਾ ਕਿੱਦਾਂ। ਵੇਖ ਹਾਂ ਮਹਾਰਾਜਾ ਜੀ, ਅੱਧੇ ਦਿਨ ਤਾਈਂ ਸੁੱਤਾ ਵਾ। ਇਹਨੂੰ ਤੇ ਮੈਂ ਤਾਂ, ਵੇ ਕੀ ਗੱਲ ਆ? ਅਜੇ ਤੱਕ ਤੇਰੀ ਸਵੇਰ ਹੀ ਨੀ ਗੀ ਹੋਈ।
ਬੂਹਾ ਕਿਉਂ ਖੋਲ੍ਹਿਆ? ਏਸੀ ਦੀ ਕੂਲਿੰਗ ਚਲ ਜਾਣੀ ਆ।
ਕੂਲਿੰਗ ਮੈਂ ਤੇਰੀ ਬਾਹਰ ਕੱਢਦੀ ਆ, ਏਸੀ ਤੇ ਮੈਂ ਮਨੇਰ ਦਾ ਬੰਦ ਕੀਤਾ ਵਾ।
ਪੱਖਾ ਵੀ ਬੰਦ ਕਰਤਾ, ਪੱਖਾ ਤੇ ਚਲਾ ਦੋ ਜੇ ਏਸੀ ਬੰਦ ਕਰਤਾ ਵਾ।
ਨਾ ਨਾ, ਪੱਖਾ ਕਿਉਂ? ਤੈਨੂੰ ਮੈਂ ਪੁੱਤ ਏਸੀ ਲਾ ਦਿੰਨੀ ਆ ਫੇਰ।
ਯਾਰ ਲਾ ਫੇਰ, ਮੈਨੂੰ ਆਏ ਨੀਂਦ ਬੜੀ ਆਉਂਦੀ ਆ।
ਚਪੇੜਾਂ ਮਾਰ ਮਾਰ ਕੇ ਮੂੰਹ ਦੂਜੇ ਬੰਨੇ ਲਾ ਦੂੰਗੀ। ਜੱਟਾਂ ਦੇ ਪੁੱਤ ਅੱਧੇ ਦਿਨ ਤਾਈਂ ਸੁੱਤੇ ਚੁੰਝ ਨਹੀਂ ਚੰਗੇ ਲੱਗਦੇ ਵੀ ਤੁਹਾਨੂੰ ਕਿੱਧਰ ਦਾ ਨੀਂਦਰਾ ਚੜਿਆ ਵਾ?
ਮੰਮਾ, ਹੁਣ ਛੁੱਟੀਆਂ ਪਈਆਂ ਵਾਂ।
ਛੁੱਟੀਆਂ ਪਈਆਂ ਵਾ ਤੁਹਾਨੂੰ ਤੇ 12 ਮਹੀਨੇ ਛੁੱਟੀਆਂ ਹੀ ਰਹਿੰਦੀਆਂ ਵਾ। ਚੱਲ ਜਾ ਕੇ ਉੱਠ ਕੇ ਤੇ ਕੋਈ ਕੋਈ ਕੰਮ ਕਰਾ ਮੇਰੇ ਨਾਲ।
ਆ ਮੈਨੂੰ ਕੀ ਕੰਮ ਆ ਮੰਮਾ?
ਤੂੰ ਉੱਠਦਾ ਵਾ ਕਿ ਫਿਰ ਦੂਜੇ ਤਰੀਕੇ ਨਾਲ ਠਾਲਾਂ ਤੈਨੂੰ ਮੈਂ?
ਮੰਮਾ, ਰੋਟੀਆਂ ਤੁਸੀਂ ਲਾ ਲਈਆਂ ਹੋਣੀਆਂ, ਰੋਟੀ ਲੈ ਕੇ ਆਓ।
ਲੰਗਰ ਦਾ ਵੈਰੀ ਆ ਤੂੰ ਤੇ।
ਮੰਮਾ, ਲੰਗਰ ਦਾ ਵੈਰੀ ਕੀ?
ਉੱਠ ਕੇ ਨਾ ਪਹਿਲਾਂ ਮੇਰੇ ਨਾਲ ਕੋਈ ਕੰਮ ਕਰਾ।
ਤੁਹਾਡੇ ਨਾਲ ਕੀ ਕਰਾਵਾਂ?
ਉੱਠ ਉੱਠ, ਤੇਰੇ ਨਾਲ ਚੰਗੀ ਤੇ ਕੁੜੀ ਸੀਗੀ ਨਖੱਤਿਆ, ਜਿਹੜੀ ਮਨੇਰੇ ਹੀ ਉੱਠ ਕੇ 100 ਕੰਮ ਕਰਦੀ ਹੁੰਦੀ ਸੀਗੀ।
ਅੰਮਾ, ਮੈਨੂੰ ਸਗੋਂ ਅੱਜ ਸੁਪਨਾ ਆਇਆ ਕਿ ਤੁਸੀਂ ਮੈਨੂੰ ਇੱਕ ਨਵਾਂ ਦੂਜਾ ਸਾਈਕਲ ਲਿਆ ਕੇ ਦੇਣਾ ਵਾ ਤੇ ਤੁਸੀਂ ਫਿਰ।
ਸੁਪਨੇ ਤੂੰ ਵੱਡੇ ਵੱਡੇ ਹੀ ਵੇਖ ਤੇ ਪੂਰਾ ਨਾ ਕਰੀਂ ਕੋਈ। ਸੁਪਨੇ ਪੂਰੇ ਕਰਨ ਵਾਸਤੇ ਨਾ ਤੇ ਜਾਗਣਾ ਪੈਂਦਾ ਤੇ ਮਿਹਨਤ ਕਰਨੀ ਪੈਂਦੀ ਆ।
ਮੰਮਾ, ਮੈਂ ਹੁਣ ਜਾਗਿਆ ਤੇ ਹੈਗਾ, ਮੈਨੂੰ ਨੀਂਦ ਆਉਂਦੀ ਆ। ਮੈਂ ਮੇਰੇ ਖਿਆਲ ਨਾਲ ਹੁਣੇ ਨਾ 6 ਹੀ ਵਜੇ ਹੋਣੇ ਮਸਾਂ।
ਬੰਦਿਆਂ ਵਾਂਗੂ ਉੱਠ ਕੇ ਤੇ ਬਾਹਰ ਆ ਜਾ।
ਹਾਂਜੀ। ਇਹ ਪੱਖਾ ਵੀ ਇੱਕ ਮੰਮਾ, ਮੈਂ ਪੱਖਾ ਵੀ ਬੰਦ ਕਰ ਗਏ ਆ। ਇੰਨਾ ਪਤਾ ਨਹੀਂ ਹੁਣ ਮੰਮਾ ਨੇ ਕੋਈ ਕੰਮ ਕੀਤਾ ਹੋਣਾ ਜਾਂ ਨਹੀਂ ਕੀਤਾ ਹੋਣਾ, ਤਾਂਹੀਓ ਤਾਂ ਮੈਂ ਬਿਸਤਰੇ ਚੋਂ ਨਹੀਂ ਉੱਠਣ ਡਿਆ। ਨੀਂਦ ਮੈਨੂੰ ਹੁਣ ਗੋਡੇ ਗੋਡੇ ਆਉਣ ਡਈ ਆ ਤੇ ਮੈਂ ਕੀ ਕਰਾਂ? ਐਵੇਂ ਹੀ ਪਤਾ ਨਹੀਂ ਹੁਣ ਮੰਮਾ ਨੇ ਕੋਈ ਕੰਮ ਕੀਤਾ ਵਾ ਜਾਂ ਨਹੀਂ ਕੀਤਾ। ਉੱਠੇ ਆਪਾਂ ਵੀ। ਉਹ ਤਰ੍ਹਾਂ ਜੀ ਤੇ ਨਹੀਂ ਕਰਨ ਡਿਆ ਉੱਠਣ ਦਾ। ਉਹ ਤਾਂ ਨਾ ਸੁਪਨੇ ਤੋਂ ਉਲਟ ਹੀ ਹੋ ਗਿਆ ਵਾ। ਮੈਨੂੰ ਸੁਪਨਾ ਆਇਆ ਵੀ ਸਾਈਕਲ ਲੈ ਕੇ ਆਉਣਾ ਵਾ। ਮੈਂ ਵੀ ਸਵੇਰ ਦੇ ਸੁਪਨੇ ਸੱਚ ਹੁੰਦੇ ਆ, ਪਰ ਆਹ ਤੇ ਉਲਟ ਹੀ ਹੋ ਗਿਆ। ਚੱਲ ਚੱਲੀਏ।
ਸਵੇਰੇ ਸਵੇਰੇ ਦੇ ਘਰਾਂ ਦੇ ਕੰਮ ਹੀ ਨਹੀਂ ਮੁੱਕਦੇ ਵੀ। ਆ ਵੇਖ ਲਾ, ਮਹਾਰਾਜਾ ਨੂੰ ਕਦੋਂ ਦਾ ਠਾ ਲਿਆ ਵਾ, ਅਜੇ ਤੱਕ ਨਹੀਂ ਇੰਨਾ ਵੀ ਮੈਂ ਚੱਲ ਜਾਂ ਉੱਠ ਕੇ ਬਾਹਰ। ਅੰਦਰੇ ਤੜਿਆ ਰਹੂਗਾ। ਜਿੰਨੇ ਦੇਰ ਤੱਕ ਪੱਤੀ ਵਾਲੀ ਵਾਂਗਾ ਨਾ ਨਾ ਮਾਰੀਏ, ਓਨੇ ਦੇਰ ਤੱਕ ਨਹੀਂ ਇਹਨੇ ਉੱਠਣਾ।
ਮੰਮਾ, ਇਸ ਤਰ੍ਹਾਂ ਕਰੋ, ਹੁਣ ਨਾ ਤੁਸੀਂ ਮੈਨੂੰ ਚਾਹ ਲਿਆ ਦਿਓ।
ਸ਼ੀਸ਼ੀ 'ਚ ਪਾ ਕੇ ਲਿਆ ਦਾਂ ਕਿ ਗਲਾਸ 'ਚ?
ਗਲਾਸ 'ਚ ਹੀ। ਕਿਉਂ?
ਮੈਂ ਕਿਹਾ ਵੀ ਮਹਾਰਾਜਾ ਦੀ ਨੀਂਦ ਨਾ ਕਿਤੇ ਕੱਚੀ ਹੋਵੇ ਅਜੇ। ਸ਼ੀਸ਼ੀ 'ਚ ਪਾ ਕੇ ਦੇ ਦਿੰਨੀ, ਘੜੀ ਕੁ ਸੌਂ ਜੇ ਹਾਂ। ਨਾ ਮੂੰਹ ਧੋਤਾ ਨਾ ਬਰੱਸ਼ ਕੀਤਾ ਤੇ ਚਾਹ ਪਾ ਕੇ ਲਿਆ ਦੋ।
ਕਰਨ ਲੱਗਾ ਬਰੱਸ਼।
ਚੱਲ ਮੈਂ ਚਾਹ ਪਾ ਕੇ ਲਿਆਉਣ ਲੱਗੀ ਆ ਤੇ ਮਿੰਟੋ ਮਿੰਟ ਬਰੱਸ਼ ਕਰਕੇ ਤੇ ਮੂੰਹ ਧੋ ਕੇ ਆ ਜਾ ਤੇ ਫੇਰ ਆਪਣਾ ਮੇਰੇ ਨਾਲ ਕੰਮ ਕਰਾ। ਆ ਜਾ, ਭਾਂਡੇ ਭੁੰਡੇ ਧਵਾ ਮੇਰੇ ਨਾਲ।
ਹਾਂਜੀ।
ਆਹ ਕੀ ਹੋ ਗਿਆ ਵਾ?
ਡਿੱਗ ਗਿਆ।
ਅੰਨ੍ਹਾ ਸੀਗਾ, ਤੈਨੂੰ ਗਾੜੀ ਝਾੜੂ ਨਾ ਦਿਖਿਆ ਵੀ?
ਡਿੱਗ ਗਿਆ।
ਨੀਂਦ 'ਚ ਤੁਰਿਆ ਫਿਰੂਗਾ, ਉੱਠ। ਕਿੱਥੇ ਵੱਜੀ ਆ?
ਇੱਥੇ।
ਕਿੱਥੇ ਵੱਜੀ ਆ?
ਇੱਥੇ।
ਆਹਾ ਵੇ ਹਾਂ, ਰੋੜ ਹੀ ਪੈ ਗਿਆ ਵਾ। ਤੇ ਧਿਆਨ ਨਾਲ ਨੀ ਮਨਜੋਤ ਤੁਰਿਆ ਜਾਂਦਾ ਤੇਰੇ ਕੋਲੋਂ।
ਮੰਮਾ, ਪੀੜ ਹੋਣ ਡਈ ਆ।
ਚੱਲ ਉੱਠ, ਹੁਣ ਤੇਲ ਲਾਵਾਂ।
ਉੱਠਿਆ ਨੀ ਜਾਣ ਡਿਆ।
ਮੈਂ ਫੜ ਕੇ ਠਾਲਦੀ, ਮੇਰੀ ਗੱਲ ਸੁਣ।
ਹਾਂਜੀ।
ਤੈਨੂੰ ਥੱਲੇ ਝਾੜੂ ਨਾ ਦਿਖਿਆ ਵੇ, ਡਿੱਗ ਕਿੱਦਾਂ ਪਿਆ? ਨੀਂਦ 'ਚ ਹੀ ਫੇਰ ਤੁਰਿਆ ਫਿਰਦਾ ਵਾ ਨਾ।
ਮੈਂ ਤੁਰਿਆ ਜਾਣ ਡਿਆ ਸੀ, ਮੈਨੂੰ ਝਾੜੂ ਦਿਖਿਆ ਹੀ ਨਹੀਂ।
ਅੱਖਾਂ ਤੇ ਤਾਂਹ ਨੂੰ ਚੁੱਕੀਆਂ ਹੁੰਦੀਆਂ ਵਾ। ਚੱਲ ਉੱਠ, ਤੇਲ ਲਾਵਾਂ, ਚੱਲ ਉੱਠ।
ਧਿਆਨ ਤੇ ਫਿਰ ਚਾਹ ਚ ਹੀਗਾ, ਸਵੇਰੇ ਸਵੇਰੇ ਲੰਗਰ ਤੇ ਚਾਹ ਚ। ਪੀੜ ਤੇ ਹੋਣ ਡਈ, ਇੱਥੇ ਬਹਿ, ਹੁਣ ਤੇਲ ਲਾਵਾਂ। ਬਹਿ, ਮੈਂ ਤੇਲ ਲੈ ਕੇ ਆਉਣੀ ਆ, ਹੋਰ ਨਵਾਂ ਹੀ ਸਵਾਪਾ ਪਾ ਕੇ ਬਹਿ ਜਾਣਗੇ।
ਮੰਮਾ, ਪੀੜ ਵਧੀ ਜਾਣ ਡਈ, ਰੜਕ ਪੈਣ ਡਈ।
ਰੜਕ ਤੇ ਹੁਣ ਪੁੱਤ ਪੈਣੀ ਆ, ਜਦੋਂ ਤੂੰ ਸੱਟ ਲਵਾ ਕੇ ਬਹਿ ਗਿਆ ਵਾ। ਲੈ ਕਰ।
ਇਹਨੂੰ ਕਿਉਂ ਸੱਟ ਲਾਤੀ ਤੂੰ?
ਮੈਂ ਨੀ ਲਾਈ ਮਾਤਾ, ਪੁੱਛ ਤੇ ਲਿਆ ਕਰੋ ਪਹਿਲਾਂ ਬਣਿਆ ਕੀ ਆ।
ਮੰਮਾ, ਪੀੜ।
ਹੁਣ ਉਹ ਤੜਫਦਾ ਵੇਖ ਕੇ ਮੈਨੂੰ ਹੁਣ ਕੀ ਪਤਾ ਕੀ ਹੋਇਆ ਵਾ।
ਤੈਨੂੰ ਤੇ ਪਤਾ ਹੀ ਨਹੀਂਗਾ ਕੁਛ, ਆਪੇ ਹੀ ਡਿੱਗ ਗਿਆ ਵਾ, ਨਾ ਤੂੰ ਮੇਰਾ ਹੀ ਲਾਈ ਜਾ।
ਆਪੇ ਨਿਆਣਾ ਉਹ।
ਤੇ ਨਿਆਣਾ ਹੀ ਆ ਉਹ, ਗੜੀ ਕਿੱਡਾ ਕੁ ਹੈਗਾ ਵਾ।
ਮੰਮਾ, ਪੀੜ ਬੜੀ ਹੋਣ।
ਉਹ ਆਖਣ ਡਿਆ ਪੀੜ ਬੜੀ ਹੋਣ ਡਈ ਆਖਣ ਡਿਆ।
ਤੇ ਜਦੋਂ ਇੱਥੋਂ ਮੈਂ ਝਾੜੂ ਰੱਖਿਆ, ਅੰਨੇ ਵਾਹ ਅੰਦਰੋਂ ਆਇਆ ਤੇ ਭੱਜ ਕੇ ਇੱਥੇ ਡਿੱਗ ਗਿਆ। ਇਹਨੂੰ ਪਹਿਲਾਂ ਝਾੜੂ ਨਾ ਦਿਖਿਆ ਥੱਲੇ।
ਨਹੀਂ ਤੇ ਤੂੰ ਇੱਕ ਬੰਨੇ ਕਰਨਾ ਸੀ ਕਿ ਵਿਚਕਾਏ ਸੁੱਟਣਾ ਸੀ ਤੂੰ?
ਤੇ ਮੈਨੂੰ ਹੁਣ ਕੀ ਪਤਾ ਸੀਗਾ, ਇਹਨੇ ਅੱਖਾਂ ਤਾਂਹ ਨੂੰ ਚੁੱਕੀਆਂ ਵਾ। ਵੇਖ ਕਿਤੇ ਨਾਲ।
ਪੀੜ ਹੋਣ ਡਈ ਆ।
ਆ ਲਾ ਤੇ ਲੈਣ ਦੇ।
ਵੇਖਣਾ ਤੇ ਚਾਹੀਦਾ ਵਾ ਨਾ, ਨਿਆਣੇ ਦੀ ਲੱਤ ਬਾਂਹ ਟੁੱਟ ਜਾਂਦੀ।
ਉਹ ਮਾਤਾ, ਮੈਂ ਅੱਗੇ ਬੜੀ ਖਪੀ ਆ, ਤੂੰ ਮੈਨੂੰ ਹੋਰ ਨਾ ਧੱਪ ਚੜਾਈ ਜਾ। ਇਹਨੇ ਤੇ ਜਾਣ ਬੁੱਝ ਕੇ ਸੱਟ ਲਵਾਈ ਆ।
ਐਵੇਂ ਹੀ ਜਾਣ ਬੁੱਝ ਕੇ ਜੀ ਕਰਦਾ ਸੀ।
ਤੂੰ ਇਹਨੂੰ ਪੁੱਛ ਲੈ, ਮੈਂ ਸੁੱਟਿਆ ਤੈਨੂੰ?
ਨਹੀਂ।
ਫੇਰ?
ਕਿਉਂ ਪੁੱਤ, ਕਿੱਦਾਂ ਹੋਈ ਆ?
ਬੜੀ ਹੋਣ ਡਈ ਆ।
ਹੈਂ? ਕਿੱਦਾਂ ਹੋਈ ਆ? ਦੱਸ ਪੁੱਤ, ਕਿੱਦਾਂ ਸੱਟ ਲੱਗੀ ਤੈਨੂੰ?
ਬੀਬੀ, ਮੈਂ ਡਿੱਗ ਗਿਆ।
ਹੈਂ?
ਡਿੱਗ ਗਿਆ ਸੀ ਮੈਂ।
ਤੇ ਡਿੱਗ ਗਿਆ ਪੁੱਤ, ਤੇ ਮੰਮੋ ਨੇ ਡਿੱਗ ਗਿਆ ਹੋਣਾ ਵਾ।
ਬੀਬੀ, ਨਹੀਂ।
ਹਾਂ।
ਆਪੇ ਡਿੱਗਾ ਸੀ।
ਤੇ ਪੁੱਤ ਵੇਖਣਾ ਸੀ ਨਾ।
ਬਸ ਹੁਣ ਤੇ ਯਕੀਨ ਹੋ ਗਿਆ ਨਾ?
ਹੈਂ?
ਹੁਣ ਤੇ ਯਕੀਨ ਹੋ ਗਿਆ ਨਾ?
ਤੇ ਹੁਣ ਤੜਫਦਾ ਤੇ ਵੇਖਿਆ ਨਹੀਂ ਜਾਂਦਾ ਮੇਰੇ ਕੋਲ।
ਤੇ ਨਹੀਂ ਵੇਖਿਆ ਜਾਂਦਾ, ਤੈਨੂੰ ਕੌਣ ਕਹਿੰਦਾ ਸੀਗਾ ਪਹਿਲਾਂ?
ਮੰਮਾ, ਪੀੜ ਹੋਣ ਡਈ ਆ।
ਹੁਣ ਨਿਆਣਾ ਵਾ, ਉਹਨੂੰ ਕੀ ਪਤਾ ਵਿਚਾਰੇ ਨੂੰ। ਅਵੇ ਲਾਲ ਹੋ ਗਿਆ ਗੋਡਾ।
ਮੰਮਾ, ਇੱਥੇ ਇੱਥੇ ਜੋਨੀ ਹੋਣ ਡਈ।
ਵੇ ਤੇਲ ਤੇ ਲਾ ਲੈਂਦੇ।
ਸੱਟ ਤੂੰ ਹੀ ਲਾਈ ਹੋਣੀ ਆ। ਉਹ ਡਰ ਗਿਆ ਹੋਣਾ ਵਾ। ਤੂੰ ਡਰਾਤਾ ਹੋਣਾ ਵੀ ਇਸ ਤਰ੍ਹਾਂ ਵੀ।
ਉਹ ਤੇ ਆਪਣੇ ਮੂੰਹੋਂ ਕਹਿਣ ਡਿਆ ਵੀ ਮੈਂ ਆਪੇ ਡਿੱਗਾ ਵਾਂ। ਮਾਤਾ, ਤੁਹਾਨੂੰ ਨੀ ਮੇਰੇ ਤੇ ਯਕੀਨ ਆਉਣਾ, ਤੁਸੀਂ ਨੀ ਮੇਰੇ ਤੇ ਯਕੀਨ ਕਰਨਾ।
ਤੇ ਪੁੱਤ ਯਕੀਨ ਕਿੱਦਾਂ ਕਰੀਏ, ਹੈਂ?
ਮੈਂ ਦੱਸ, ਮੈਨੂੰ ਉਹ ਪਿਆਰਾ ਕੋਈ ਵੀ ਮੈਨੂੰ ਚੰਗਾ ਨਹੀਂ ਲੱਗਦਾ।
ਪੀੜ ਹੋਣ ਡਈ ਆ।
ਤੇ ਵੇਖ ਕੇ ਇਸ ਤਰ੍ਹਾਂ ਵੀ ਪਰਾਂ ਸੁੱਟਣੀ ਸੀ ਨਾ, ਵੇ ਨਿਆਣਾ ਤੜਫਣ ਡਿਆ ਵਾ।
ਇਹ ਵੀ ਮੇਰਾ ਕਸੂਰ ਵਾ।
ਪੀੜ, ਹੱਥ ਨਾ ਲਾ।
ਚੱਲ ਹੁਣ ਇੰਜ ਕਰ, ਉੱਥੇ ਘੜੀ ਰੈਸਟ ਕਰ ਲਾ।
ਦੱਸ ਕਿਸ ਤਰ੍ਹਾਂ ਲਾਲ ਹੋਇਆ ਵਾ, ਹੈਂ?
ਨਹੀਂ, ਪਹਿਲਾਂ ਤੇਰੇ ਕੋਲ ਧਿਆਨ ਨਾਲ ਨਹੀਂ ਤੁਰਿਆ ਜਾਂਦਾ। ਵੇਖ ਕੇ ਇੱਥੋਂ ਝਾੜੂ ਤੋਂ ਪੈਰ ਰੱਖ ਦੋ ਹਾਂ।
ਉਹਨੂੰ ਨਿਆਣੇ ਨੂੰ ਕੀ ਪਤਾ ਸੀ ਪੁੱਤ, ਤੂੰ ਇੱਕ ਬੰਨੇ ਰੱਖ ਦਿੰਦੀ ਓ।
ਮੈਨੂੰ ਕੀ ਪਤਾ ਸੀਗਾ, ਇਹਨੇ ਬੂਥਾ ਆਪਣਾ ਤਾਂਹ ਨੂੰ ਚੁੱਕਿਆ ਵਾ, ਇਹਨੇ ਥੱਲੇ ਵੇਖਣਾ ਹੀ ਨਹੀਂ ਆ। ਓਦਾਂ ਹੀ ਅੰਦਰੋਂ ਨੀਂਦ ਚੋਂ ਉੱਠ ਕੇ ਓਦਾਂ ਹੀ ਆ ਕੇ ਕੱਚੀ ਨੀਂਦ ਤੇ ਇੱਥੇ ਡਿੱਗ ਗਿਆ ਵਾ। ਤੈਨੂੰ ਤੇ ਮੈਂ ਐਵੇਂ ਠਾਲ ਕੇ ਆਈ ਆ, ਤੈਨੂੰ ਠਾਲਣਾ ਹੀ ਨਹੀਂ ਚਾਹੀਦਾ।
ਤੇ ਪੁੱਤ ਇਹਨੇ ਲਾਈ ਆ ਕਿ ਤੂੰ ਡਿੱਗਾ ਵਾ?
ਮੈਂ ਆਪੇ ਡਿੱਗਾ।
ਹੈਂ? ਤੇ ਪੁੱਤ ਫੇਰ ਜ਼ਿਆਦੀ ਸੱਟ ਲੱਗ ਜਾਂਦੀ ਫੇਰ।
ਚੱਲ ਫੇਰ ਆ, ਆਂਦਾ ਵਾ ਪਾਪਾ ਤੇਰਾ ਤੇ ਫੇਰ ਗੋਡਾ ਤੇਰਾ ਵਿਖਾ ਲਿਆਉਨੇ ਨਾ, ਉਹ ਤੇ ਦਵਾਈ ਦਵਾ ਲਿਆਉਂਦਾ ਵਾ। ਚੱਲ ਉੱਠ, ਅੰਦਰ ਪਾਵਾਂ ਤੈਨੂੰ।
ਉੱਠ ਮੇਰਾ ਪੁੱਤ, ਪਾਣੀ ਧਾਣੀ ਪੀ। ਵੇਖ ਲਾ।
ਚੱਲ ਮੈਂ ਚੁੱਕ ਕੇ ਲੈ ਜਾਂਦੀ, ਚੱਲ।
ਚੱਲ ਚੁੱਕ ਕੇ ਲੈ ਜਾਂਦੇ।
ਚੱਲ। ਨਵਾਂ ਹੀ ਕੋਈ ਨਾ ਕੋਈ ਜੱਬ ਪਾ ਛੱਡਣਗੇ।
ਲੜਕ ਪੈਣ ਡਈ, ਪੈਰ ਲਮਕਾਇਆ ਨਹੀਂ ਜਾਣ ਡਿਆ।
ਚੱਲ, ਇੱਥੇ ਪੈ ਜਾ ਨਹੀਂ ਤੇ।
ਦੱਸ ਹੁਣ, ਹੈਂ? ਦਿਨਾਂ ਤੇ ਪੈ ਗਿਆ ਨਿਆਣਾ।
ਇੱਥੇ ਪੈ ਜਾ।
ਅੱਜ ਪੀੜ ਹੋਣ ਡਈ ਆ।
ਹਟ ਜਾਣੀ, ਕੋਈ ਨਹੀਂ, ਹਟ ਜਾਣੀ। ਚੱਲ ਚੁੱਪ ਕਰ ਜਾ, ਮੈਂ ਚਾਹ ਲੈ ਕੇ ਆਉਣੀ ਆ।
ਪਾਪਾ ਆਉਂਦਾ ਤੇ ਫਿਰ ਦਵਾਈ ਦਵਾ ਦਿੰਦੇ ਆ।
ਚੱਲ ਚੁੱਪ ਕਰ ਜਾ।
ਚੁੱਪ ਕਰ ਪੁੱਤ।
ਆਉਂਦਾ ਵਾ ਤੇ ਦਵਾਈ ਦਵਾ ਲਿਆਉਂਦੇ ਆ।
ਚੁੱਪ ਕਰ ਮੇਰਾ ਪੁੱਤ। ਤੂੰ ਨਾ ਵੇਖਿਆ ਝਾੜੂ?
ਬੀਬੀ, ਮੈਨੂੰ ਕੀ ਪਤਾ ਏ।
ਹਾਂ। ਮੰਮਾ ਨੇ ਗਾੜੀ ਰੱਖਿਆ ਹੈਗਾ।
ਅਕੜਾ ਵਧੀ ਜਾਣ ਡਿਆ ਵਾ। ਮੰਮਾ! ਮੰਮਾ!
ਹਾਂ, ਪਤਾ ਨਹੀਂ ਕੀ ਹੋਈ ਜਾਣ ਡਿਆ ਹੁਣ। ਕੀ ਗੱਲ, ਪਾਣੀ ਪੀਣਾ ਵਾ?
ਨਹੀਂ।
ਹਾਂ।
ਪੀੜ ਹੋਈ ਜਾਣ ਡਈ।
ਵੇਖ ਹਾਂ, ਗੋਡਾ ਤੇ ਕਿੱਦਾਂ ਲਾਲ ਹੀ ਹੋਇਆ ਵਾ। ਚੱਲ ਕੋਈ ਨੀ, ਆ ਜਾਂਦੇ ਆ ਪਾਪਾ, ਦੁੱਧ ਪਾਉਣ ਗਏ ਆ ਤੇ ਫਿਰ ਲਿਆ ਦਿੰਦੇ ਤੈਨੂੰ ਦਵਾਈ, ਕੋਈ ਗੱਲ ਨੀ। ਆ ਲੈ ਫੜ, ਪਾਣੀ ਪੀ ਘੁੱਟ। ਪੀੜ ਵਾਲੀ ਗੋਲੀ ਦੇ ਦਾਂ ਹੁਣ ਤੇਰੇ ਤੱਕ?
ਨਹੀਂ।
ਚੱਲ ਰੋਣ ਵਾਲੀ ਇਹਦੇ ਵਿੱਚ ਕਿਹੜੀ ਗੱਲ ਵਾ?
ਪੀੜ ਹੋਣ ਡਈ ਆ।
ਪੁੱਤ ਤੇਲ ਤੇ ਲਾਇਆ ਵਾ ਤੇ ਹੁਣ ਅਕੜਾ ਤੇ ਪਰ ਪੈਣਾ ਹੀ ਆ। ਵੇਖ ਹਾਂ। ਚੱਲ ਆ ਲੈ, ਪਾਣੀ ਘੁੱਟ ਪੀ। ਚੱਲ ਆ ਲੈ, ਆਉਂਦੇ ਆ ਪਾਪਾ, ਆਉਣ ਹੀ ਵਾਲੇ ਹੋਣੇ ਆ ਤੇ ਫਿਰ ਦਵਾਈ ਲਿਆ ਦਿੰਦੇ ਆ। ਟੀਕਾ ਟੂਕਾ ਲਵਾ ਲਈਂ, ਬਰਸਾਤਾਂ ਦੇ ਦਿਨ ਵਾ ਤੇ ਐਵੇਂ ਜ਼ਿਆਦਾ ਨਾ ਜ਼ਖਮ ਜਿਹਾ ਹੋ ਜੇ। ਪੀੜ ਤੇ ਹੁਣ ਪੁੱਤ ਹੋਣੀ ਆ ਜਦੋਂ ਹੁਣ ਤੇ ਫਿਰ ਧਿਆਨ ਨਾਲ ਤੇ ਤੁਰਿਆ ਨਹੀਂ ਆ।
ਸਵੇਰ ਦਾ ਡਿੱਗਾ ਹੀ, ਪੀੜ ਹੋਈ ਜਾਣ ਡਈ ਆ।
ਸਵੇਰ ਦਾ ਕਿਤੇ ਕਿੰਨਾ ਕੁ ਤੇ ਘੰਟਾ ਤੇ ਤੈਨੂੰ ਡਿੱਗੇ ਨੂੰ ਨੀਗਾ ਹੋਇਆ ਤੇ ਵੀ ਇਹ ਹਾਂ। ਚੱਲ ਕੋਈ ਨੀ, ਆਉਂਦੇ ਆ ਪਾਪਾ ਤੇ ਲਿਆ ਦਿੰਦੇ। ਨਾ ਹੱਥ ਲਾਈ ਜਾ ਫਿਰ।
ਜ਼ਖਮ ਬਣ ਜਾਣਾ ਹੁਣ ਇੱਥੇ।
ਚੱਲ ਕੋਈ ਨੀ, ਹੋ ਜਾਣਾ ਠੀਕ।
ਇੱਥੇ ਵੀ ਬੜੀ
ਮੈਂ ਫੋਨ ਲਾ ਦਿੰਨੀ ਪਾਪਾ ਨੂੰ ਤੇ ਆ ਜਾਣਾ ਉਹਨਾਂ ਨੇ ਹੁਣੇ ਹੀ।
ਪੀੜ ਹੋਣ ਡਈ ਗੋਡੇ ਤੇ, ਤੁਰਿਆ ਜੀ ਜਾਣ ਡਿਆ।
ਚੱਲ ਤੂੰ ਤੁਰ ਕੇ ਕੀ ਕਰਨਾ ਵਾ? ਤੂੰ ਉਥੇ ਗਾੜੀ ਜਾਣਾ ਵਾ ਦੌੜਾਂ 'ਚ। ਚੱਲ ਤੂੰ ਇੰਜ ਕਰ, ਇੱਥੇ ਚੁੱਪ ਕਰਕੇ ਟੀਵੀ ਲਾ ਲਾ ਤੇ ਟੀਵੀ ਦੇ ਬਹਾਨੇ ਵੇਂਹਦਾ ਰਹਿ। ਤੇ ਆ ਤੇਰਾ ਫੇਰ ਤੇਰਾ ਧਿਆਨ ਤੇਰਾ ਟੀਵੀ ਵੱਲ ਹੋ ਜਾਊਗਾ ਨਾ, ਫੇਰ ਨਹੀਂ ਤੈਨੂੰ ਪੀੜ ਹੋਣੀ। ਤੇ ਹੁਣ ਤੇ ਤੇਰਾ ਬਹਾਨਾ ਜਿਹਾ ਬਣਿਆ ਵਾ, ਹੌਲੀ ਜਿਹੀ ਪਾਪਾ ਨੂੰ ਕਹਿ ਦੇ ਵੀ ਰੂਪ ਨੂੰ ਲੈ ਆਓ, ਮੇਰਾ ਜੀ ਨਹੀਂ ਲੱਗਣ ਡਿਆ ਵੀ, ਠੀਕ ਆ? ਸੱਟ ਲੱਗੀ ਆ। ਹੁਣ ਤੇ ਪਾਪਾ ਨੇ ਮੰਨ ਵੀ ਜਾਣਾ, ਤੇ ਜੇ ਉਹ ਆਖਣਗੇ ਸ਼ਾਮ ਨੂੰ ਲਿਆਉਂਗਾ, ਕੱਲ ਨੂੰ ਲਿਆਉਂਗਾ, ਆਖੀਂ ਹੁਣੇ ਹੀ ਜਾਣਾ ਵਾ, ਜਿੱਦ ਕਰਨ ਡੈ ਪਈ।
ਪਰ ਮੇਰੇ ਕੋਲ ਤੁਰਿਆ ਨਹੀਂ ਜਾਂਦਾ ਤੇ ਫਿਰ ਜਾਣਾ ਕਿਹਦੇ ਉੱਤੇ ਆ?
ਤੇ ਤੂੰ ਤੁਰ ਕੇ ਜਾਣਾ ਵਾ?
ਨਹੀਂ, ਫਿਰ ਜੇ ਪਾਪਾ ਨੇ ਆਖਿਆ ਵੀ ਤੂੰ ਵੀ ਨਾਲੇ ਆ ਜਾ, ਤੈਨੂੰ ਦਵਾਈ ਦਵਾ ਲਿਆਉਣਾ ਵਾ ਫਿਰ।
ਤੇ ਮੋਟਰਸਾਈਕਲ ਤੇ ਚੱਲ ਜਾਓ, ਗੱਡੀ ਤੇ ਚੱਲ ਜਿਓ।
ਹਾਂਜੀ।
ਹਾਂ, ਚੱਲ ਕੋਈ ਨੀ, ਚੱਲ ਪੈ ਲੰਮੇ, ਆਉਣ ਵਾਲੇ ਹੋਣੇ ਪਾਪਾ ਵੀ।
ਹਾਂ, ਠੀਕ ਹੋਈ ਜਾਣ।
ਹੁਣ ਤੇ ਪੁੱਤ ਮੈਂ ਮਲਿਆ ਵਾ, ਹੁਣ ਤੇ ਠੀਕ ਵਾ ਥੋੜਾ।
ਠੀਕ ਵਾ।
ਓ ਮਨਜੋਤ।
ਪਾਪਾ ਜੀ ਆ ਗਏ ਆ।
ਆ ਗਏ ਜੇ?
ਇਹਦੀ ਕੀ ਹੋਇਆ ਵਾ?
ਹੋਣਾ ਕੀ ਆ, ਸੁੱਤਾ ਸੀ ਨੀਂਦ ਜੀ ਖਰੇ ਬਾਹਰ ਚਲ ਗਿਆ ਤੇ ਆ ਸੱਟ ਲਵਾ ਕੇ ਬਹਿ ਗਿਆ ਵਾ ਗੋਡੇ ਦੇ ਉੱਤੇ। ਝਾੜੂ ਰੱਖਿਆ ਸੀ ਮੈਂ ਗਾੜੀ, ਇਹਨੇ ਝਾੜੂ ਵੇਖਿਆ ਨਾ ਤੇ ਡਿੱਗਾ। ਮੈਂ ਕਿਹਾ ਮੂੰਹ ਧੋ, ਚਾਹ ਲਿਆਉਣੀ ਆ।
ਤੇ ਦਾਣਾ ਵੇਖ ਕੇ ਨਹੀਂ ਤੁਰ ਸਕਦਾ?
ਪਾਪਾ, ਪੀੜ ਹੋਣ ਡਈ ਆ।
ਚੱਲ ਤੁਸੀਂ ਉਹਦੀ ਸੱਟ ਨਾ ਵੇਖੀ ਤੇ ਉਹਨੂੰ ਗਾਲਾਂ ਕੱਢੀ ਜਾਓ ਵਿਚਾਰੇ ਨੂੰ। ਵੇਖ ਹਾਂ ਕਿੱਦਾਂ ਗੋਡਾ ਲਾਲ ਹੋਇਆ ਕਿੱਦਾਂ।
ਤੂੰ ਤਾਂ ਨਹੀਂ ਕੋਈ ਮਾਰ ਮੂਰ ਦਿੱਤਾ ਇਹਦੇ?
ਹਾਂ ਮਨਜੋਤ, ਤੂੰ ਦੱਸ ਆਪਣੇ ਮੂੰਹ ਕਿੱਦਾਂ ਲੱਗੀ ਸੱਟ?
ਮੰਮਾ ਨੇ ਨੀ ਮਾਰਿਆ, ਮੰਮਾ ਝਾੜੂ ਫੇਰਨ ਡਏ, ਮੈਂ ਮੰਮਾ ਨੂੰ ਕਿਹਾ ਚਾਹ ਦੇ ਦਿਓ, ਮੰਮਾ ਚਾਹ ਲੈਣ ਗਏ ਤੇ ਮੈਂ ਝਾੜੂ ਮਾਰ ਕੇ ਡਿੱਗ ਗਿਆ।
ਸੁਣ ਲਓ ਹੁਣ ਉਹਦੇ ਮੂੰਹੋਂ ਹੀ, ਤੁਹਾਨੂੰ ਨੀ ਸਾਰੇ ਟੱਬਰ ਨੂੰ ਯਕੀਨ ਹੋਣਾ। ਜੇ ਅੱਗੇ ਮਾਤਾ ਆਈ, ਉਹ ਵੀ ਆਣ ਕੇ ਤੂੰ ਮਾਰਿਆ ਹੋਣਾ ਮੁੰਡੇ ਨੂੰ, ਤੂੰ ਮਾਰਿਆ ਹੋਣਾ ਮੁੰਡੇ ਨੂੰ। ਮੇਰੀ ਗੱਲ ਸੁਣੀ ਨੀ, ਆਪਣਾ ਹੀ ਰੌਲਾ ਰੱਪਾ ਪਾ ਕੇ ਗਾਂਹ ਗਈ। ਉਹੋ ਜਿਹੇ ਤੁਸੀਂ ਆ ਗਏ ਫੇਰ।
ਤੇਰਾ ਕਿ ਭੁਲੇਖਾ ਹੋਵੇ ਨਾ ਕਿ ਉਹਨੂੰ, ਫਿਰ ਬੰਦਾ ਆਖੇ ਕਿ ਹਾਂ ਵੀ ਤੇਰਾ ਭੁਲੇਖਾ ਵਾ।
ਚੱਲ ਲੜੀ ਕੀ ਜਾਣ ਡੇ, ਮੁੰਡੇ ਦੀ ਸੱਟ ਨੀ ਵੇਖੀ ਇੱਕ ਵਾਰੀ ਵੀ, ਵੀ ਕਿੱਦਾਂ ਲੱਗੀ ਜਾਂ ਕਿੰਨੀ ਕੁ ਲੱਗੀ ਜਾਂ ਕੀ ਹਿਸਾਬ ਕਿਤਾਬ ਆ। ਤੇ ਹੋਰ ਹੀ ਮੇਰੇ ਨਾਲ ਤੁਸੀਂ ਲੜਨ ਡੈ ਪਓ। ਨਿਆਣੇ ਵਿਚਾਰੇ ਦੇ ਕਿੰਨੀ ਸੱਟ ਲੱਗ ਗਈ ਸਿਰ ਸਿਰੇ।
ਚੱਲ ਕੋਈ ਨਹੀਂ, ਲੈ ਆਉਂਦੇ, ਦਵਾਈ ਲੈ ਆਉਂਦੇ ਆ।
ਤੇ ਪਾਪਾ ਹੁਣ ਯਾਰ ਰੂਪ ਨੂੰ ਵੀ ਲੈ ਆਓ।
ਕੋਈ ਨਹੀਂ, ਲੈ ਆਵਾਂਗੇ ਕੱਲ ਨੂੰ ਜਾਂ ਪਰਸੋਂ ਨੂੰ ਜਾ ਕੇ।
ਕੱਲ ਨੂੰ ਨੀ, ਹੁਣੇ ਲੈ ਕੇ ਆਓ ਨਾ, ਮੇਰੀ ਦਵਾਈ ਵੀ ਲੈ ਲਿਓ।
ਚੱਲ ਕੋਈ ਨਹੀਂ, ਵੇਖ ਲੈਂਦੇ ਆ।
ਵੇਖਣਾ ਕੀ ਆ, ਉਹਦੇ ਨਿਆਣੇ ਵਿਚਾਰੇ ਦੇ ਸੱਟ ਲੱਗੀ, ਉਹਦਾ ਇਕੱਲੇ ਦਾ ਜੀ ਨੀ ਲੱਗਣ ਡਿਆ ਵੀ। ਤੇ ਤੁਸੀਂ ਇੰਜ ਕਰੋ ਵੀ ਇਹ ਦਵਾਈ ਲੈਣ ਤੇ ਜਾਣਾ ਹੀ ਆ ਤੇ।
ਨਹੀਂ, ਮੈਂ ਤਾਂ ਆਖਣ ਡਿਆ ਵੀ ਰੂਪ ਮੈਨੂੰ ਲਾਗੇ ਰੋਟੀ ਪਾਣੀ ਫੜਾ ਦੇ।
ਆਹੋ, ਮੈਂ ਚੱਲ ਕੰਮ ਧੰਦੇ ਲੱਗੇ ਲਾਗੇ ਕੋਈ ਪਾਣੀ ਧਾਣੀ ਫੜਾ ਦੇ ਵੀ। ਉਹਦੇ ਹੁਣ ਗੋਡੇ ਤੇ ਆ ਜਿਹੜੀ ਰਗੜ ਜਿਹੜੀ ਇਹ ਜ਼ਿਆਦਾ ਪੀੜ ਕਰਦੀ ਹੁੰਦੀ।
ਆ ਸਿੱਧਾ ਕਹਿ ਕਿ ਮੇਰੇ ਕੋਲ ਹੁਣ ਕੰਮ ਨਹੀਂ ਹੋਣ ਡਿਆ, ਹੁਣ ਤੇ ਹੇਠਲੀ ਤੇ ਆਈ ਹੈ ਤੇਰੀ ਕਿਸ ਤਰ੍ਹਾਂ ਕੁੜੀ ਆ ਜੇ, ਕੁੜੀ ਆ ਜੇ।
ਕਿਹੜੀ ਹੇਠਲੀ? ਹੁਣ ਤਾਂ ਕਿੰਨੇ ਦਿਨ ਹੋ ਗਏ ਕੰਮ ਹੋਣ ਹੀ ਡਿਆ ਵਾ।
ਹੁਣ ਪਤਾ ਦਿਖਣ ਹੀ ਡਿਆ ਕਿੰਨਾ ਕੁ ਹੋਣ ਡਿਆ।
ਚੱਲ ਮੈਂ ਨਹੀਂ ਆਂਦੀ, ਲਿਆਓ। ਮੁੰਡੇ ਦੇ ਕਹਿਣ ਤੇ ਤੇ ਲਿਆਓਗੇ ਨਾ?
ਕੋਈ ਨਹੀਂ, ਲੈ ਆਵਾਂਗੇ।
ਚੱਲ ਮੈਂ ਰੋਟੀ ਲਿਆਉਂਦੀ ਆ ਤੇ ਖਾਓ ਰੋਟੀ ਤੇ ਜਾਓ ਜਾ ਕੇ ਤੇ ਤੁਸੀਂ ਲੈ ਆਓ।
ਚੱਲ ਜਾ ਲਿਆ ਰੋਟੀ ਖਾ ਕੇ ਤੇ
ਨਾਲੇ ਦਵਾਈ ਲੈ ਆਓ ਤੇ ਨਾਲੇ ਉਹ ਲੈ ਆਓ ਕੁੜੀ ਨੂੰ।
ਲੈ ਆਉਨੇ ਆ। ਹੋਰ ਹੀ ਕੋਈ ਨਾ ਕੋਈ ਨਵਾਂ ਜੱਬ ਪਾ ਛੱਡਦੇ ਆ। ਤੇਰੇ ਕੋਲ ਦਾਣਾ ਧਿਆਨ ਨਾਲ ਨਹੀਂ ਵੇਖ ਕੇ ਤੁਰਿਆ ਜਾਂਦਾ।
ਪਾਪਾ ਮੰਮਾ ਨੇ ਰੱਖਿਆ ਸੀ ਝਾੜੂ ਉੱਥੇ ਕਿ ਜੇ ਹੀ।
ਝਾੜੂ ਉੱਥੇ ਬੂਥਾ ਤੇ ਤਾਂ ਚੁੱਕਿਆ ਹੋਣਾ ਵਾ। ਬੰਦਾ ਦਾਣਾ ਧਿਆਨ ਨਾਲ ਵੇਖ ਕੇ ਤੁਰਦਾ।
ਪਾਪਾ।
ਹੁਣ ਕਿੱਦਾਂ ਸੱਟ ਲਵਾ ਕੇ ਬਹਿ ਗਿਆ।
ਭੀੜ ਹੋਣ ਡਈ ਆ।
ਹੁਣ ਹੋਰ ਕੱਲ ਤੋਂ ਦੋਵਾਂ ਦਿਨਾਂ ਸਕੂਲ ਲੱਗਣ ਡਿਆ ਨਾ, ਬਾਅਦ ਚ ਆਖਣਾ ਮੇਰਾ ਸਪੀਡ ਹੁੰਦੀ, ਮੈਂ ਸਕੂਲੇ ਨਹੀਂ ਜਾਣਾ। ਚੱਲ ਮਾਂ ਆਪਣੀ ਨੇ ਕਹਿ ਲੀੜੇ ਪਾ ਦੇ ਤੇ ਜਾ ਸਿਰ ਸੁਰ ਵਾਲਾ ਰੁਮਾਲੀ ਰਮੂਲੀ ਬੰਨ ਲਾ।
ਹਾਂ।
ਆਹ ਤੇ ਲੈ ਨਾ ਦਵਾਈ ਲੈ ਆਉਣਾ, ਨਾਲੇ ਰੂਪ ਨੂੰ ਲੈ ਆਵਾਂਗੇ ਪਰਾਂ ਜਾ ਕੇ।